ਹਾਸੇ ਹਾਸੇ ਗਵਾਚੇ ਰੋਣੇ ਪੱਲੇ ਗਮ ਦੇ ਪੈ ਜਾਂਦੇ। ਹਾਸੇ ਜਾਣ ਗਵਾਚੇ ਰੋਣੇ ਪੱਲੇ ਪੈ ਜਾਂਦੇ। ਕੋਈ ਨਾ ਦਰਦ ਵੰਡਾਉਂਦਾ, ਕੋਈ ਨਾ ਦਰਦ ਵੰਡਾਉਂਦਾ ਉਹਨਾਂ ਦਰਦ ਵੰਡਾਣਾਂ ਦੇ। ਮਾਪੇ ਨਾ ਕਿਤੇ ਮਰਨ ਮਾਲਕਾ ਬਾਹਰ ਨਿਆਣਿਆਂ ਦੇ। ਮਾਪੇ ਨਾ ਕਿਤੇ ਮਰਨ ਮਾਲਕਾ ਬਾਹਰ ਨਿਆਣਿਆਂ ਦੇ। ਜਾਨ ਸਲਾਮਤ ਰੱਖੀ ਰੱਬਾ ਸਾਰੇ ਜੀਆਂ ਦੀ। ਘਰੇ ਆਣਾ ਸੁੱਖ ਮੰਗਦਾ ਸਾਰੇ ਪੁੱਤਰ ਧੀਆਂ ਦੀ। ਘਰੇ ਆਣਾ ਸੁੱਖ ਮੰਗਦਾ ਸਾਰੇ ਪੁੱਤਰ ਧੀਆਂ ਦੀ। ਉਹ ਦੁੱਖੜੇ ਝੱਲ ਨਹੀਂ ਹੁੰਦੇ ਉਹਨਾਂ ਜ਼ਾਲਮ ਡਾਣਾ ਦੇ। ਮਾਪੇ ਨਾ ਕਿਤੇ ਮਰਨ ਮਾਲਕਾ ਬਾਹਰ ਨਿਆਣਿਆਂ ਦੇ। ਮਾਪੇ ਨਾ ਕਿਤੇ ਮਰਨ ਮਾਲਕਾ ਬਾਹਰ ਨਿਆਣਿਆਂ ਦੇ। ਮਾਪੇ ਨਾ ਕਿਤੇ ਮਰਨ ਮਾਲਕਾ ਬਾਹਰ ਨਿਆਣਿਆਂ ਦੇ।
आए थे हम बाग में, सैरें कर चले, संभालो अपना बाग, हम तो अपने घर चले। ਸਤਿਕਾਰੀਏ ਵੱਲੋਂ ਵੱਡੀਆਂ ਛੋਟੀਆਂ ਭੈਣਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਕਾਰੀਏ ਯੋਗ ਵੱਡੇ ਛੋਟੇ ਭਰਾ, ਨੰਨੇ ਮੁੰਨੇ ਬੱਚੇ, ਨੌਜਵਾਨ ਯੂਥ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਮੇਰੇ ਤੋਂ ਬਾਅਦ ਮੇਰੀ ਕੌਮ ਦਾ ਇੰਟਰਨੈਸ਼ਨਲ ਕਵੀਸ਼ਰ ਜਥਾ ਆ ਰਿਹਾ ਹੈ, ਵੱਡੇ ਵੀਰ ਭੋਲਾ ਸਿੰਘ ਜੀ। ਦਾਸਰਿਆਂ ਦੀ ਹਾਜ਼ਰੀ ਇਤਨੀ ਪ੍ਰਵਾਨ ਕਰਨੀ, ਸਾਰੇ ਹੱਥ ਜੋੜ ਕੇ ਨਿਮਰਤਾ ਸਹਿਤ ਮੇਰੇ ਬਾਪੂ ਦੇ ਸਾਹਮਣੇ ਬੈਠੇ ਹੋ, ਇੱਕੇ ਵਾਰੀ ਕਹਿਣ ਤੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਸਨ ਤਰਸੇਮ ਸਿੰਘ ਜੀ ਰਾਜਸਥਾਨ ਤੋਂ, ਤੁਹਾਡੀ ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ। ਬਹੁਤ ਸੋਹਣਾ ਇਤਿਹਾਸ ਸੁਣਾਇਆ ਇਹਨਾਂ ਨੇ। ਜਿਨ੍ਹਾਂ ਵੀਰਾਂ ਨੇ ਮਾਇਆ ਭੇਜੀ ਹੈ, ਪੰਜਾਹ ਰੁਪਏ ਧਰਮ ਫੌਜੀ, ਵੀਹ ਰੁਪਏ ਜਗਸੀਰ ਸਿੰਘ ਰਾਜਸਥਾਨ ਗੰਗਾਨਗਰ, ਵੀਹ ਰੁਪਏ ਗੁਪਤਾ, ਦਸ ਰੁਪਏ ਬਿੱਲੂ ਸਿੰਘ ਸਿੰਘੇਵਾਲਾ, ਦਸ ਰੁਪਏ ਜਗਸੀਰ ਸਿੰਘ ਨਖੇਸਰ, ਦਸ ਰੁਪਏ ਰਾਜਵੀਰ ਸਿੰਘ, ਦਸ ਰੁਪਏ ਹਰਮਨਦੀਪ ਸਿੰਘ, ਦਸ ਰੁਪਏ ਹਰਵਿੰਦਰ ਸਿੰਘ, ਦਸ ਰੁਪਏ ਜਸਕਰਨ ਸਿੰਘ ਫੌਜੀ, ਦਸ ਰੁਪਏ ਸਤਿੰਦਰਪਾਲ ਸਿੰਘ, ਦਸ ਰੁਪਏ ਸਰਦਰ ਗੱਦੜ ਵਾਲੇ, ਵੀਹ ਰੁਪਏ ਜਗਮੀਤ ਸਿੰਘ ਡਾਂਗ, ਦਸ ਰੁਪਏ ਡਾਕਟਰ ਹਰਦੀਪ ਸਿੰਘ, ਵੀਹ ਰੁਪਏ ਸਤਨਾਮ ਸਿੰਘ ਢਾਬਾ, ਦਸ ਰੁਪਏ ਹਰਜਿੰਦਰ ਸਿੰਘ ਸੰਗਰ, ਦਸ ਰੁਪਏ ਗੁਪਤਾਨ, ਦਸ ਰੁਪਏ ਗੁਲਜ਼ਾਰ ਸਿੰਘ ਧਾਲੀਵਾਲ, ਦਸ ਰੁਪਏ, ਵੀਹ ਰੁਪਏ ਜਗਦੀਪ ਸਿੰਘ ਸੋਖਲ, ਦਸ ਰੁਪਏ ਬੱਬੀ ਮਿਸਤਰੀ ਰੰਗੜ, ਦਸ ਰੁਪਏ ਨਰਿੰਦਰ ਸਿੰਘ ਰੰਗੜ, ਦਸ ਰੁਪਏ ਹਰਮਨਦੀਪ ਸਿੰਘ ਅੱਕੂ, ਦਸ ਰੁਪਏ ਗੁਰਪ੍ਰੀਤ ਸਿੰਘ, ਵੀਹ ਰੁਪਏ ਨਿੱਕਾ ਸਿੰਘ ਰਾਜਾ ਸਿੱਖ, ਦਸ ਰੁਪਏ ਗੁਰਜੀਤ ਸਿੰਘ ਰੰਗੜ, ਦਸ ਰੁਪਏ ਸੁਖਜੀਤ ਸਿੰਘ ਸੇਵਾਦਾਰ, ਦਸ ਰੁਪਏ ਸੁਖਵੀਰ ਸਿੰਘ ਸਿੰਘੇਵਾਲਾ, ਦਸ ਰੁਪਏ ਕਰਮਜੀਤ ਸਿੰਘ ਜੁਗਨੂ। ਗੁਰੂ ਕੇ ਲੰਗਰਾਂ ਵਿੱਚ ਮਾਇਆ ਭੇਜੀ ਗਈ ਹੈ। ਪੰਜਾਹ ਰੁਪਏ ਰਮਨਦੀਪ ਸਿੰਘ ਧਾਲੀਵਾਲ, ਪੰਜਾਹ ਰੁਪਏ ਗੁਪਤਾਨ, ਪੰਜ ਸੌ ਰੁਪਏ ਗੁਪਤਾਨ, ਵੀਹ ਰੁਪਏ ਗੁਰੂ ਕੇ ਲੰਗਰਾਂ ਵਾਸਤੇ ਇੱਛਾਪ੍ਰੀਤ ਕੌਰ। ਢਾਡੀ ਜਥੇ ਦੇ ਮਾਨ ਦੇ ਵਿੱਚ ਮਾਇਆ ਆਈ ਹੈ। ਪੰਜਾਹ ਰੁਪਏ ਹਰਮੰਦਰ ਸਿੰਘ ਅਮਰੀਕਾ ਵਾਲੇ, ਵੀਹ ਰੁਪਏ ਮੈਂਗਲ ਸਿੰਘ ਅੱਕੂ, ਪੰਜਾਹ ਰੁਪਏ ਲਖਵਿੰਦਰ ਸਿੰਘ ਬਠਿੰਡੇ ਵਾਲੇ, ਵੀਹ ਰੁਪਏ ਅੰਗਰੇਜ਼ ਸਿੰਘ ਮਾਨ, ਵੀਹ ਰੁਪਏ ਸੁਖਮੰਦਰ ਸਿੰਘ ਪਿੰਡ ਘੁਮਿਆਰਾ, ਦਸ ਰੁਪਏ ਜਗਜੀਤ ਸਿੰਘ ਅੱਕੂ, ਪੰਜਾਹ ਰੁਪਏ ਕੁਲਵਿੰਦਰ ਸਿੰਘ ਜੀ ਪ੍ਰਧਾਨ, ਦਸ ਰੁਪਏ ਗੁਰਤੇਜ ਸਿੰਘ ਅੱਕੂ, ਵੀਹ ਰੁਪਏ ਕੁਲਦੀਪ ਸਿੰਘ ਪਿੰਡ ਪੂਲਾ, ਦਸ ਰੁਪਏ ਜਸਵਿੰਦਰ ਸਿੰਘ ਰੰਗੜ, ਦਸ ਰੁਪਏ ਗੁਪਤਾ, ਦਸ ਰੁਪਏ ਗੁਪਤਾ, ਵੀਹ ਰੁਪਏ ਮਨਪ੍ਰੀਤ ਸਿੰਘ, ਦਸ ਰੁਪਏ ਜਗਦੇਵ ਸਿੰਘ, ਦਸ ਰੁਪਏ ਜਸਵੀਰ ਸਿੰਘ, ਦਸ ਰੁਪਏ ਜੰਟਾ ਸਿੰਘ, ਦਸ ਰੁਪਏ ਕ੍ਰਿਸ਼ਨ ਸਿੰਘ ਸਿੰਘੇਵਾਲਾ, ਦਸ ਰੁਪਏ ਗੁਪਤਾ, ਦਸ ਰੁਪਏ ਬਲਦੇਵ ਸਿੰਘ, ਪੰਜਾਹ ਰੁਪਏ ਗੁਰਬਚਨ ਸਿੰਘ ਜੀ ਪ੍ਰਧਾਨ, ਦਸ ਰੁਪਏ ਹਰਚੰਦ ਸਿੰਘ ਭਾਖੜਾ, ਦਸ ਰੁਪਏ ਦਸ ਰੁਪਏ ਪ੍ਰੀਤਮ ਸਿੰਘ ਜੀ ਲਖੇਸਰ, ਦਸ ਰੁਪਏ ਗੁਰਦੇਵ ਸਿੰਘ, ਪੰਜਾਹ ਰੁਪਏ ਗੁਰਮੁਖ ਸਿੰਘ ਕਲਸੀ, ਪੰਜਾਹ ਰੁਪਏ ਸੁਮੀਤ ਸਿੰਘ ਸਰਾਂ ਮੈਂਬਰ, ਵੀਹ ਰੁਪਏ ਮਨਪ੍ਰੀਤ ਸਿੰਘ ਸਰਾਂ, ਦਸ ਰੁਪਏ ਬਲਜਿੰਦਰ ਸਿੰਘ ਲਖੇਸਰ, ਦਸ ਰੁਪਏ ਪਰਮਿੰਦਰ ਸਿੰਘ ਕਸਬਾ, ਦਸ ਰੁਪਏ ਸੁਰਿੰਦਰ ਸਿੰਘ ਫੋਟੋ ਸਟੇਟ ਵਾਲੇ, ਦਸ ਰੁਪਏ ਜਥੇਦਾਰ ਸੁਖਦੇਵ ਸਿੰਘ ਸੈਂਟੀ, ਦਸ ਰੁਪਏ ਹਰਜੀਤ ਸਿੰਘ, ਦਸ ਰੁਪਏ ਚਰਨਜੀਤ ਸਿੰਘ, ਵੀਹ ਰੁਪਏ ਮਣੀ ਸਿੰਘ ਮੈਂਬਰ, ਦਸ ਰੁਪਏ ਧਰਮਵੀਰ ਕੌਰ, ਦਸ ਰੁਪਏ ਕਾਕਾ ਸਿੰਘ ਮਾਨ, ਦਸ ਰੁਪਏ ਸਰਵਣ ਸਿੰਘ ਲਖੇਸਰ, ਦਸ ਰੁਪਏ ਕੁਲਵਿੰਦਰ ਸਿੰਘ ਲਖੇਸਰ, ਦਸ ਰੁਪਏ ਗੋਰਾ ਸਿੰਘ, ਵੀਹ ਰੁਪਏ ਜਗਰੂਪ ਸਿੰਘ ਸਪੋਰਟਰ, ਵੀਹ ਰੁਪਏ ਬੱਬੂ ਸਿੰਘ ਮੈਂਬਰ, ਦਸ ਰੁਪਏ ਸੁਰਿੰਦਰ ਸਿੰਘ, ਦਸ ਰੁਪਏ ਮਨਜਿੰਦਰ ਸਿੰਘ ਫੌਜੀ ਸਿੰਘੇਵਾਲਾ, ਦਸ ਰੁਪਏ ਹਰਪਾਲ ਸਿੰਘ, ਦਸ ਰੁਪਏ ਹਰਪਾਲ ਸਿੰਘ, ਤੀਹ ਰੁਪਏ ਗੁਪਤਾ, ਦਸ ਰੁਪਏ ਸੁਖਪਾਲ ਸਿੰਘ ਸੰਗਰ, ਦਸ ਰੁਪਏ ਸੁਖਬੀਰ ਸਿੰਘ ਸੰਗਰ, ਦਸ ਰੁਪਏ ਸੁਖਦੇਵ ਸਿੰਘ, ਦਸ ਰੁਪਏ ਅਰਸ਼ਦੀਪ, ਦਸ ਰੁਪਏ ਗੁਰਮੀਤ ਸਿੰਘ ਅੱਕੂ, ਦਸ ਰੁਪਏ ਗੁਰਵਿੰਦਰ ਸਿੰਘ ਨਖੇਸਰ, ਦਸ ਰੁਪਏ ਗੁਰਦਾਸ ਸਿੰਘ ਸੈਂਟੀ, ਵੀਹ ਰੁਪਏ ਕੁਲਦੀਪ ਸਿੰਘ, ਦਸ ਰੁਪਏ ਹਰਪਾਲ ਸਿੰਘ, ਦਸ ਰੁਪਏ ਜਗਜੀਤ ਸਿੰਘ ਧਾਲੀਵਾਲ, ਦਸ ਰੁਪਏ ਜਰਨੈਲ ਸਿੰਘ ਧਾਲੀਵਾਲ, ਦਸ ਰੁਪਏ ਬਲਦੇਵ ਸਿੰਘ ਧਾਲੀਵਾਲ ਢਾਣੀ ਵਾਲੇ, ਦਸ ਰੁਪਏ ਹਰਸੀਰਤ ਕੌਰ ਪਰਿਵਾਰ, ਦਸ ਰੁਪਏ ਪ੍ਰਭਕੀਰਤ ਕੌਰ ਪਰਿਵਾਰ, ਦਸ ਰੁਪਏ ਭੁਪਿੰਦਰ ਸਿੰਘ ਸੇਵਾਦਾਰ, ਦਸ ਰੁਪਏ ਅਰਸ਼ਦੀਪ ਸਿੰਘ ਨਖੇਸਰ, ਦਸ ਰੁਪਏ ਲక్ష్ਮੀ ਸਿੰਘ ਧਾਲੀਵਾਲ, ਦਸ ਰੁਪਏ ਸੁਖਮਨ ਸਿੰਘ ਨਖੇਸਰ, ਦਸ ਰੁਪਏ ਜਗਜੀਤ ਸਿੰਘ ਨਖੇਸਰ, ਦਸ ਰੁਪਏ ਗੁਰਪ੍ਰੀਤ ਸਿੰਘ ਨਖੇਸਰ, ਦਸ ਰੁਪਏ ਗੁਰਦੀਪ ਖਬਰ ਵਾਲੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਕੀਤੀ ਜਾਂਦੀ ਹੈ ਕਿ ਜੇ ਭਾਈ ਕਿਸੇ ਨੇ ਲੰਗਰ ਛਕਣਾ ਹੈ ਤਾਂ ਲੰਗਰ ਦੇ ਵਿੱਚ ਪਹੁੰਚ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ। ਉਸ ਤੋਂ ਬਾਅਦ ਸੇਵਾਦਾਰਾਂ ਨੇ ਦੀਵਾਨ ਸੁਣਨਾ ਹੈ, ਲੰਗਰ ਹੈ ਜਿਹੜਾ ਉਹ ਬੰਦ ਕੀਤਾ ਜਾਵੇਗਾ। ਜੇ ਕੋਈ ਵੀ ਵੀਰ ਲੰਗਰ ਪ੍ਰਸ਼ਾਦਾ ਛਕਣ ਵੱਲੋਂ ਰਹਿੰਦਾ ਹੈ ਤਾਂ ਲੰਗਰ ਦੇ ਵਿੱਚ ਪਹੁੰਚ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਹੁਣ ਦਸ ਮਿੰਟਾਂ ਵਾਸਤੇ ਭੋਲਾ ਸਿੰਘ ਜੀ ਪੱਕਾ ਕਲਾਂ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਣਗੇ। ਭੋਲਾ ਸਿੰਘ ਜੀ ਪੱਕਾ ਕਲਾਂ।
ਦੁਨੀਆ ਦਾ ਮਾਲੀ, ਦੁਨੀਆ ਦਾ ਮਾਲੀ ਮਾਲੀ ਸਾਰਿਆਂ ਬਗੀਚਿਆਂ ਦਾ, ਭੇਤ ਨਾ ਕਿਸੇ ਨੂੰ ਆਇਆ, ਬਹਿ ਗਏ ਸਾਰੇ ਹਾਰ ਹਾਰਾ। ਸੱਚ ਦੀ ਪ੍ਰੀਤ ਜਾਨੋਂ ਮਿਲੇ ਨਾ ਪਖੰਡੀਆਂ ਨੂੰ, ਊਂ ਤਾਂ ਉਹ ਬਰਾਜਦਾ ਹਰੇਕ ਵਿੱਚ ਕਾਰ ਕਾਰ। ਸਤਦੀਪ ਨੌ ਖੰਡ ਚੌਦਾਂ ਪੌਣਾ ਆਖਦੇ ਨੇ, ਇਸ ਤੋਂ ਪਰੇ ਵੀ ਲੀਲਾ ਅਪਰਾ ਅਪਾਰ ਪਾਰਾ। ਦੇਖਣੇ ਮੈਂ ਏਕ ਹੈ ਹਰੇਕ ਦਾ ਕਰਮ ਚੰਦਾ, ਐਸੇ ਭਗਵਾਨ ਨੂੰ ਨਮਸਕਾਰ ਵਾਰ ਵਾਰ, ਐਸੇ ਭਗਵਾਨ ਨੂੰ ਨਮਸਕਾਰ ਵਾਰ ਵਾਰ।
ਪਰਮ ਸਨਮਾਨਯੋਗ ਚਬਰ ਛਤਰਾਂ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏ ਮਾਨ, ਸਰਬ ਸਮਰੱਥ ਸ਼ਕਤੀ, ਜੋਗੋ ਜੋਗੀ ਅਟੱਲ ਸ਼ਬਦ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੋਦ ਦਾ ਨਿੱਘ ਮਾਣ ਰਹੇ ਧੰਨ ਧੰਨ ਬਾਬਾ ਧਰਮ ਸਿੰਘ ਜੀ ਮਹਾਰਾਜ ਜੀਆਂ ਦੀ ਚੁਹੱਤਰਵੀਂ ਬਰਸੀ ਮਨਾ ਰਹੇ ਨਗਰ ਮਿਠੜੀ ਇਲਾਕੇ ਦੀਆਂ ਸੰਗਤਾਂ, ਮਾਤਾ ਭੈਣਾਂ, ਵੀਰ, ਬਜ਼ੁਰਗ, ਨੌਜਵਾਨ, ਮੇਰੀ ਕੌਮ ਦਾ ਮਹਾਨ ਵਿਰਸਾ, ਪਿਆਰੇ ਬੱਚੇ, ਆਪੋ ਆਪਣੀਆਂ ਰਿਸ਼ਤੇਦਾਰੀਆਂ ਵਿੱਚੋਂ ਪਹੁੰਚੇ ਹੋਏ ਰਿਸ਼ਤੇਦਾਰ, ਪਤਵੰਤੇ ਸੱਜਣ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਗ੍ਰੰਥੀ ਸਾਹਿਬਾਨ, ਸਮੂਹ ਹਾਜ਼ਰੀ ਭਰਦੀਆਂ ਸੰਗਤਾਂ, ਇੱਕ ਵਾਰੀ ਕਲਗੀਧਰ ਪਾਤਸ਼ਾਹ ਦੀ ਫਤਿਹ ਅਰਜ਼ ਕਰਨ ਲੱਗੇ ਆ, ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਬੜੇ ਭਾਗੀ ਹੋ, ਵੱਡਿਆਂ ਭਾਗਾਂ ਵਾਲੇ ਨਾਲ ਸਤ ਸੰਗਤ ਮਿਲਦੀ ਹੈ। ਤੁਹਾਡਾ ਨਗਰ ਬੜੇ ਭਾਗਾਂ ਵਾਲਾ ਹੈ। ਢਾਡੀ ਕਵੀਸ਼ਰੀ ਦੀਵਾਨ ਸਜਾਉਣੇ ਹੈ ਹਰ ਸਾਲ, ਬਹੁਤ ਵੱਡੇ ਭਾਗ ਨੇ। ਆਓ, ਜ਼ਿਆਦਾ ਸਮਾਂ ਨਹੀਂ, ਦਸ ਮਿੰਟ ਦਾ ਸਮਾਂ, ਬਸ ਦੋ ਸ਼ਬਦ ਚੱਲ ਸੋ ਚੱਲ ਆਪਦੀ ਸੇਵਾ ਵਿੱਚ ਪੜ੍ਹ ਜਾਣੇ ਆ, ਸਰਵਣ ਕਰੋ ਜੀ। ਦੀਨਾ ਨਾਥ ਨਾਮ ਤੇਰਾ ਦੁਨੀਆ ਚਤਾਰਦੀ, ਤੇਰੇ ਹੱਥ ਵਿੱਚ ਡੋਰ ਸਾਰੇ ਸੰਸਾਰ ਦੀ, ਤੁਝ ਤੋਂ ਬਿਨਾਂ ਨਹੀਂ ਕੱਖ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਬੇਨਤੀ ਹੈ, ਇਉਂ ਸਰਵਣ ਕਰੋ।
ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਦੀਨਾਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਤੇਰੇ ਹੱਥ ਵਿੱਚ ਡੋਰੀ ਸਾਰੇ ਸੰਸਾਰ ਦੀ, ਤੇਰੇ ਹੱਥ ਵਿੱਚ ਡੋਰਾ।
ਹੋ ਜੀ ਕੋਈ ਵੀ ਨਾ ਤੁਲਨਾ ਦਿਸੇ, ਕੋਈ ਵੀ ਨਾ ਤੁਲਨਾ ਦਿਸੇ ਤੁਹਾਡੀ ਸ਼ਾਨ ਦੇ, ਤੁਸੀਂ ਗੁਣਾਂ ਦੇ ਪਰੇ। ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ।
ਓ ਰਿਸ਼ੀ ਮੁਨੀ ਪਾਲ ਕੇ ਭੇਤ ਤੇਰਾ ਆਇਆ ਨਾ, ਰਿਸ਼ੀ ਜੋਗੀ ਪਾਲ ਕੇ ਭੇਤ ਤੇਰਾ ਆਇਆ ਨਾ, ਲੱਭਿਆ ਪਹਾੜੀਆਂ ਚੋਂ ਕਿਸੇ ਜਗਤ ਆਇਆ ਨਾ, ਟੋਲਿਆ ਪਹਾੜੀਆਂ ਚੋਂ।
ਹੋ ਕੂੰਜਾ ਕੂੰਜਾ ਲੱਭ ਲਿਆ ਧਰਮ ਸਥਾਨ ਦਾ, ਕੂੰਜਾ ਕੂੰਜਾ ਲੱਭ ਲਿਆ ਧਰਮ ਸਥਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਬਰਮਾ ਹੋ ਸਾਜੀ ਜਾਵੇਂ ਵਿਸ਼ਨੂੰ ਹੋ ਪਾਲਦਾ, ਬਰਮਾ ਹੋ ਸਾਜੀ ਜਾਵੇਂ ਵਿਸ਼ਨੂੰ ਹੋ ਪਾਲਦਾ, ਆਮਦ ਪਦਾਰ ਰੂਪਾ ਧਾਰ ਕੇ ਤੇ ਕਾਲ ਦਾ, ਆਮਦ ਪਦਾਰ ਰੂਪਾ।
ਹੋਈਆਂ ਮਨਾ ਬਕਾਰ ਰੂਪਾ ਤਰ ਭਗਵਾਨ ਦਾ, ਮਨਾ ਬਕਾਰ ਰੂਪਾ ਤਰ ਭਗਵਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਉਹ ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗੀ ਦੇ ਨੇ, ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗਦੇ, ਹੱਥ ਲਾਇਆ ਮੈਲੇ ਹੋਣਾ ਮਾਰੇ ਭੁੱਖ ਨੰਗੀ ਦੇ, ਹੱਥ ਲਾਇਆ ਮੈਲੇ ਹੁੰਦੇ।
ਹਾਂ, ਤੇਰੇ ਨਜ਼ਾਰੇ ਸਾਰੇ ਤੂੰ ਹੀ ਰੱਬ ਪਛਾਣਦਾ, ਤੇਰੇ ਨਜ਼ਾਰੇ ਸਾਰੇ ਤੂੰ ਹੀ ਰੱਬ ਪਛਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਕਈ ਵਿਆਹ ਬਾਰੇ ਜੱਗ ਉਤਰੇ ਕਹਾਉਂਦੇ ਨੇ, ਕਈ ਵਿਆਹ ਬਾਰੇ ਜੱਗੋਂ ਉਤਰੇ ਕਹਾਉਂਦੇ ਨੇ, ਕਈ ਪੁੱਤ ਪੋਤਿਆਂ ਚ ਐਸ਼ ਪੈ ਅੜਾਉਂਦੇ ਨੇ, ਕਈ ਪੁੱਤ ਪੋਤਿਆਂ ਚ।
ਹੋ ਤੇਰੇ ਨਜ਼ਾਰੇ ਸਾਰੇ ਤੂੰ ਹੀ ਰੱਬ ਪਛਾਣਦਾ, ਤੇਰੇ ਨਜ਼ਾਰੇ ਸਾਰੇ ਤੂੰ ਹੀ ਰੱਬ ਪਛਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਰਾਜੇ ਤੋਂ ਮਗਾ ਦੇ ਭੀਖ ਮੰਗਤੇ ਨੂੰ ਰਾਜ ਦੇ, ਰਾਜੇ ਤੋਂ ਮਗਾ ਦੇ ਭੀਖ ਮੰਗਤੇ ਨੂੰ ਰਾਜ ਦੇ, ਜਾਈਏ ਬਲਿਹਾਰੇ ਦਾਤਾ ਐਸੇ ਮਹਾਰਾਜ ਦੇ, ਜਾਈਏ ਬਲਿਹਾਰੇ ਦਾਤਾ। ਸ਼ਿਵ ਦਿੱਤਾ ਦਾਸ ਖਾਸਾ ਮੁਖ ਦੇ ਬਖਾਨ ਦਾ, ਸ਼ਿਵ ਦਿੱਤਾ ਦਾਸ ਖਾਸਾ ਮੁਖ ਦੇ ਬਖਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ।
ਉਹਦਾ ਮੁਖ ਬਖਾਨਣਾ ਸ਼ਿਵ ਦੇ ਤੰਦਾ ਜਗਾਸਾ, ਮੁਖ ਦੇ ਬਖਾਨਣਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਆਪ ਬੜਭਾਗੀ ਹੋ। ਸਾਡੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਿਆ ਭਾਈ ਤਰਸੇਮ ਸਿੰਘ ਜੀ ਢਾਡੀ ਜੱਥਾ, ਉਹਨਾਂ ਦੇ ਵੱਲੋਂ ਬਹੁਤ ਸਾਰਾ ਪਿਆਰ। ਸਾਡੇ ਮਿੱਤਰਾਂ ਜਣੀਆਂ ਵਿੱਚੋਂ ਭਾਈ ਅੰਗਰੇਜ਼ ਸਿੰਘ ਜੀ ਗ੍ਰੰਥੀ ਸਾਹਿਬਾਨ ਮਿਠੜੀ ਵਾਲੇ, ਸਾਡੇ ਮਿੱਤਰ ਪਿਆਰੇ, ਉਹਨਾਂ ਵੱਲੋਂ ਪਿਆਰ। ਹੋਰ ਸੰਗਤਾਂ ਵੱਲੋਂ ਪੰਜਾਹ ਪੰਜਾਹ ਰੁਪਏ। ਬੜੇ ਭਾਗ ਹਨ। ਕਾਪੀ ਲੈ ਕੇ ਕਾਪੀਆਂ ਵਾਲੇ ਵੀਰ, ਨਾਲੇ ਤਾਂ ਸਾਰੇ ਜਥਿਆਂ ਦੇ ਵਾਸਤੇ ਮਾਇਆ, ਸਾਰਾ ਨਗਰ, ਭੈਣਾਂ, ਮਾਈਆਂ, ਵੀਰ, ਬਜ਼ੁਰਗ ਸਤਿਕਾਰ ਕਰਦੇ ਹੋ। ਤਾਈਆਂ ਤਾਂ ਪੈਂਤੀ ਪੈਂਤੀ ਚਾਲੀ ਚਾਲੀ ਜਥੇ ਹੁੰਦੇ ਆ। ਇਹ ਪਿਆਰ ਦੀ ਖੇਡ ਹੈ। ਆਓ ਇੱਕ ਸ਼ਬਦ ਸਰਵਣ ਕਰੋ ਆਪਦੀ ਸੇਵਾ ਦੇ ਵਿੱਚ। ਵੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਇੱਕ ਦਿਨ ਮਾਤਾ ਜੀਤਾ ਜੀ ਕਹਿਣ ਲੱਗੇ ਕਿ ਸਤਿਗੁਰੂ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਦੀ ਕਦੇ ਗੱਲ ਨਹੀਂ ਕੀਤੀ। ਤਾਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸੁਪਨੇ ਵਿੱਚ ਵਿਖਿਆਨ ਆਇਆ, ਉਹ ਦੱਸਦੇ ਆ, ਜੀਤਾ ਜੀ ਕਹਿੰਦੇ ਵੀ ਇਸ ਤਰ੍ਹਾਂ ਦਾ ਰਾਤ ਨੂੰ ਸੁਪਨਾ ਆਇਆ ਜਿਹਦੇ ਵਿੱਚ ਕੀ ਹੋਵੇਗਾ। ਕਲਗੀਆਂ ਵਾਲੇ ਪਾਤਸ਼ਾਹ ਤੋਂ ਕਹਿੰਦੇ, ਹਾਂ ਜੀਤਾ ਜੀ, ਜਿਹੜਾ ਰਾਤ ਤੁਹਾਨੂੰ ਸੁਪਨਾ ਵਿਖਿਆਨ ਆਇਆ, ਉਹ ਅਟਲ ਸਚਾਈ ਹੈ, ਇਸੇ ਤਰ੍ਹਾਂ ਹੋਵੇਗਾ। ਆਉਣ ਵਾਲੇ ਸਮੇਂ ਦੇ ਬਾਰੇ ਕਲਗੀਧਰ ਪਾਤਸ਼ਾਹ ਮਹਾਰਾਜ ਮਾਤਾ ਜੀਤਾ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲੇ ਦੇ ਅੰਦਰ ਹੈ ਕਿਉਂ ਦੱਸਦੇ ਹੋਏ।
ਬੋਲੇ ਹੱਸ ਕੇ ਕਰੇਂਗੀਆਂ ਵਾਲੇ, ਭਾਣਾ ਮਨ ਕਰ ਤਾਰਦਾ, ਜਿਹੜੇ ਸੁਪਨੇ ਚ ਚੋਜ ਦਖਾਲੇ, ਦਿਸਦਾ ਨੀ ਕੋਈ ਟਾਰਦਾ।
ਜ਼ੁਲਮਾਂ ਦੀ ਅੱਗੇ ਨੂੰ ਬੇਜਾਉਣਾ, ਪੁੱਤਰਾਂ ਦਾ ਖੂਨ ਡਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ।
ਐਸਾ ਅੰਮ੍ਰਿਤ ਤਿਆਰ ਬਣਾਊ, ਅਮਰ ਬਣਾਉਣ ਵਾਸਤੇ ਪੰਜਾਂ ਪਿਆਰਿਆਂ ਨੂੰ ਆਪ ਛਕਾਊ, ਖਾਲਸਾ ਕਹਾਉਣ ਵਾਸਤੇ।
ਤਰ ਕੇ ਤਲੀ ਦੇ ਉੱਤੇ ਆਉਣਾ, ਹੌਸਲਾ ਬੁਲੰਦ ਧਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ।
ਰੋੜੀ ਕੁੱਟ ਕੇ ਹੱਡਾਂ ਦੀ ਨਿਉ ਪਾਊ, ਰੱਤ ਵਿੱਚ ਕਰ ਕੱਢ ਕੇ ਐਸਾ ਸਿੱਖੀ ਦਾ ਮਹਿਲ ਚਣਾਊ, ਫਤਿਹ ਦਾ ਜੈਕਾਰਾ ਛੱਡ ਕੇ।
ਕੇਸਰੀ ਨਿਸ਼ਾਨ ਜਲਾਉਣਾ, ਮੈਦਾਨ ਵਿੱਚ ਸੰਸਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ।
ਦੁਨੀਆ ਵਿੱਚ ਪਾਉ, ਤਿੰਨੇ ਲੋਕ ਦਾਸੇ ਪਾਉਣਗੇ, ਚਾਰੇ ਵਰਨਾਂ ਨੂੰ ਭੇਟ ਬਣਾਉ, ਚੁੱਪ ਤੱਕ ਨਾ ਕਲਾਉਣਗੇ।
ਜਾਬਰਾਂ ਤੇ ਬੰਨ ਕੇ ਛਕਾਉਣਾ, ਰਹਿਣਾ ਪੰਜੇ ਸੱਤ ਮਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ।
ਦੇਖੇ ਦੇਖਦੇ ਬੰਦ ਲਾਉ ਸਾਰਾ, ਐਸੀ ਕਿਉਂ ਬਲੀਦਾਨ ਮੈਂ ਮਤੀ ਦੱਸਦੇ ਲਾਸੀ ਸੀ ਯਾਰਾ, ਕਿਵੇਂ ਭੁੱਲ ਜਾਊਂ ਸਾਨ ਮੈਂ।
ਨਹੀਂ ਖਾਲਸਾ ਕਹਾਉਣਾ, ਰਾਜੀ ਉੱਤੇ ਦਰ ਮਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ।
ਚੋਲਾ ਫੜ ਕੇ ਫਤਿਹ ਸਿੰਘ ਚੋਟੇ, ਜੱਗ ਵਿੱਚ ਸਰਹੰਦ ਦੇ ਜਾਨਾ ਦੇਣਗੇ ਜਗੀਰੀ ਦੇ ਟੋਟੇ।